ਕਈ ਦਫਾ ਜਪ ਕਰਦਿਆਂ ਕਰਦਿਆਂ, ਤਪ ਕਰਦਿਆਂ ਕਰਦਿਆਂ ਬੰਦਾ ਉੱਥੋਂ ਮੁੜਦਾ ਹੈ ਜਦ ਬਿਲਕੁਲ ਐਨ ਦਰ ਤੇ ਪਹੁੰਚਣ ਵਾਲਾ ਹੁੰਦਾ ਹੈ। ਮੈਂ ਐਸੇ ਵੀ ਦੇਖੇ ਨੇ ਅਭਿਆਸੀ, ਐਸੇ ਸਤਸੰਗੀ ਦੇਖੇ ਨੇ, ਪਹੁੰਚਣ ਵਾਲੇ ਹੁੰਦੇ ਨੇ, ਮੁੜ ਪੈਂਦੇ ਨੇ। ਇਸ ਦੇ ਉੱਤੇ ਵੀ ਇੱਕ ਸੂਫੀ ਨੇ ਬੜਾ ਗਜ਼ਬ ਦਾ ਕਲਾਮ ਆਖਿਆ ਹੈ। ਕਿਸਮਤ ਕੀ ਬਾਤ ਦੇਖੀਏ ਟੂਟੀ ਕਹਾਂ ਕਮਦ, ਦੋ ਚਾਰ ਹਾਥ ਜਬ ਕੇ ਲਬੇ ਬਾਮ ਰਹਿ ਗਿਆ। ਐਨ ਬਿਲਕੁਲ ਦੋ ਚਾਰ ਹੱਥ ਮੰਜ਼ਿਲ ਰਹਿ ਗਈ ਸੀ, ਉੱਥੇ ਹੀ ਹੌਸਲਾ ਟੁੱਟ ਗਿਆ, ਉੱਥੇ ਹੀ ਨਿਰਾਸ਼ਾ ਪੈਦਾ ਹੋ ਗਈ, ਛੱਡੋ, ਉੱਥੋਂ ਹੀ ਮੁੜ ਪਏ। ਯਕੀਨ ਜਾਣੋ ਕਈ ਦਫਾ ਐਸਾ ਹੁੰਦਾ ਹੈ ਦਰਿਆ ਦੇ ਕੰਢੇ ਪਹੁੰਚ ਕੇ ਲੋਕੀ ਮੁੜ ਪੈਂਦੇ ਨੇ ਪਿਆਸੇ। ਭਈ ਨਿਰਾਸੀ ਬਹੁਤ ਦਿਨ ਲਾਗੇ। ਰੋਜ਼ ਰੋਜ਼ ਦਾ ਸਤਸੰਗ ਇਸ ਵਾਸਤੇ ਚਾਹੀਦਾ ਹੈ ਕਿ ਆਸ਼ਾ ਬਣੀ ਰਹੇ, ਨਿਰਾਸ਼ਾ ਨਾ ਪੈਦਾ ਹੋਏ, ਪ੍ਰੇਰਨਾ ਮਿਲਦੀ ਰਹੇ। ਔਰ ਇਹ ਵੀ ਗੱਲ ਵੱਖਰੀ ਕਿ ਕਈ ਦਫਾ ਗੁਰਦੁਆਰੇ ਦੇ ਵਿੱਚ ਬੈਠਣ ਵਾਲੇ, ਆਉਣ ਵਾਲੇ ਵੀ ਨਿਰਾਸ਼ ਦੇਖੇ ਨੇ, ਬੈਠੇ ਨੇ, ਉਮੀਦ ਕੋਈ ਨਹੀਂ। ਇਸ ਤਰ੍ਹਾਂ ਜੈਸੇ ਕੋਈ 10-12 ਸਾਲ ਦੇ ਲੰਬੇ ਰੋਗ ਦੇ ਵਿੱਚ ਕੋਈ ਰੋਗੀ ਜੀ ਰਿਹਾ ਹੋਵੇ ਤੇ ਉਹ ਸੋਚਦਾ ਮੈਂ ਕਿੱਥੇ ਠੀਕ ਹੋਣਾ ਹੈ, ਨਾ ਉਸ ਨੂੰ ਦਵਾਈ ਤੇ ਭਰੋਸਾ ਰਹਿ ਜਾਂਦਾ ਹੈ, ਨਾ ਉਸ ਨੂੰ ਡਾਕਟਰ ਤੇ। ਇਸ ਤਰ੍ਹਾਂ ਦੇ ਨਿਰਾਸ਼ ਸਤਸੰਗੀ ਦੇਖੇ ਨੇ, ਨਾ ਸ਼ਬਦ ਤੇ ਭਰੋਸਾ, ਨਾ ਕਥਾ ਤੇ ਭਰੋਸਾ, ਨਾ ਕੀਰਤਨ ਤੇ ਭਰੋਸਾ, ਨਾ ਗੁਰੂ ਤੇ ਭਰੋਸਾ, ਰਿਹਾ ਹੀ ਨਹੀਂ। ਭਈ ਨਿਰਾਸੀ ਬਹੁਤ ਦਿਨ ਲਾਗੇ, ਦੇਸ ਦੇਸੰਤਰ ਮੈਂ ਸਗਲੇ ਝਾਗੇ। ਦੁਨੀਆ ਦੇ ਸਰੀਰਕ ਰੋਗੀ ਜੋ ਆਪਣੇ ਰੋਗਾਂ ਨਾਲ ਸਹਿਮਤ ਹੋ ਗਏ ਹੋਣ, ਥੋੜੇ ਨੇ, ਪਰ ਇਸ ਤਰ੍ਹਾਂ ਦੇ ਸਤਸੰਗੀ ਬਹੁਤ ਸਾਰੇ ਨੇ, ਗੁਸਤਾਖੀ ਮਾਫ, ਜੋ ਆਪਣੇ ਵਿਕਾਰਾਂ ਨਾਲ ਸਹਿਮਤ ਹੋ ਗਏ ਨੇ ਬਈ ਵਿਕਾਰ ਜਾਣੇ ਥੋੜੀ ਨੇ, ਝੂਠ ਦੇ 'ਚ ਜੀਣਾ ਹੀ ਪਏਗਾ, ਲੋਭ ਦੇ 'ਚ ਜੀਵਣਾ ਹੀ ਪਏਗਾ, ਈਰਸ਼ਾ ਦੇ 'ਚ ਜੀਵਣਾ ਹੀ ਪਏਗਾ, ਹੰਕਾਰ ਦੇ 'ਚ ਜੀਵਣਾ ਹੀ ਪਏਗਾ, ਇੱਕ ਦੂਰ ਥੋੜ੍ਹਾ ਹੋਣ ਵਾਲੇ ਥੋੜੀ ਨੇ। ਸਿਰਫ ਇੱਕ ਜਨਮ ਇਸੇ ਸਰੀਰ ਦੇ 10-12 ਸਾਲ ਦਾ ਕੋਈ ਲੰਬਾ ਰੋਗ ਹੋਵੇ ਤੇ ਰੋਗ ਨਾਲ ਰੋਗੀ ਸਹਿਮਤ ਹੋ ਜਾਂਦਾ ਹੈ। ਇਹ ਜਿਹੜੇ ਮਾਨਸਿਕ ਰੋਗ ਨੇ ਤੇ ਕਈ ਜਨਮਾਂ ਤੋਂ ਸਾਡੇ ਨਾਲ ਚਲੇ ਆ ਰਹੇ ਨੇ, ਕਈ ਜਨਮਾਂ ਤੋਂ ਲੰਬੇ ਰੋਗ ਨੇ, ਬਹੁਤ ਲੰਬੇ ਰੋਗ ਨੇ। ਆਹੰਗ ਰੋਗ ਦਾ ਇਸ ਸ਼ਬਦ ਦੇ ਜ਼ਿਕਰ ਕੀਤਾ ਸਤਿਗੁਰਾਂ ਨੇ। ਇਹ ਆਹੰਗ ਰੋਗ, ਇਹ ਹੰਕਾਰ, ਇਹ ਤੇ ਕਈ ਜਨਮਾਂ ਤੋਂ ਸਾਡੇ ਨਾਲ ਚਲੇ ਆ ਰਹੇ, ਕਈ ਜਨਮਾਂ ਤੋਂ ਮਨੁੱਖ ਸਹਿਮਤ ਹੋ ਗਏ। ਔਰ ਆਪ ਸੁਣ ਕੇ ਹੈਰਾਨ ਹੋ ਗਏ, ਜਰਮਨੀ ਦਾ ਪ੍ਰਸਿੱਧ ਡਾਕਟਰ ਫਰਾਇਡ ਕਿਹਾ ਕਰਦਾ ਸੀ, ਭਾਰਤ ਦੇ ਸੰਤ ਗਲਤ ਕਹਿੰਦੇ ਨੇ ਕਿ ਹੰਕਾਰ ਨੂੰ ਜਿੱਤਿਆ ਜਾ ਸਕਦਾ ਹੈ, ਈਗੋ ਨੂੰ ਮਾਰਿਆ ਜਾ ਸਕਦਾ ਹੈ, ਲੋਭ ਨੂੰ ਖਤਮ ਕੀਤਾ ਜਾ ਸਕਦਾ ਹੈ, ਕਾਮ ਨੂੰ ਜਿੱਤਿਆ ਜਾ ਸਕਦਾ ਹੈ। ਕਹਿੰਦਾ ਨਹੀਂ, ਲੋਭ ਦੀ ਜਿੱਤ ਹੋਵੇਗੀ, ਹੰਕਾਰ ਦੀ ਜਿੱਤ ਹੋਵੇਗੀ, ਕਾਮ ਦੀ ਜਿੱਤ ਹੋਵੇਗੀ, ਤੇਰੀ ਨਹੀਂ ਹੋਵੇਗੀ।
ਤੇ ਜਦ ਤੂੰ ਲੜ ਲੜ ਕੇ ਵੀ ਹਾਰਨਾ ਹੀ ਹੈ ਤੇ ਲੜ ਹੀ ਨਾ, ਨਾ ਸਮਾਂ ਬਰਬਾਦ ਕਰਨਾ, ਆਪਣੀ ਸ਼ਕਤੀ ਬਰਬਾਦ ਕਰ। ਜਰਮਨੀ ਦੇ ਇਸ ਪ੍ਰਸਿੱਧ ਡਾਕਟਰ ਨੇ ਐਸਾ ਕਹਿ ਦਿੱਤਾ ਸੀ, ਕਹਿੰਦਾ ਭਾਰਤ ਦੇ ਸੰਤ ਗਲਤ ਕਹਿੰਦੇ ਨੇ, ਉਹਨਾਂ ਨੂੰ ਇਸ ਦਾ ਗਿਆਨ ਨਹੀਂ ਸੀ। ਉਹ ਇੰਝ ਕਹਿੰਦਾ ਹੈ ਕਿ ਇਹਨਾਂ ਨੂੰ ਜਿੱਤਿਆ ਜਾ ਸਕਦਾ। ਕਹਿੰਦੇ ਨੇ ਮਨ ਨੂੰ ਜਿੱਤਣਾ ਕੀ ਹੈ? ਮਨ ਨੂੰ ਜਿੱਤਣ ਤੋਂ ਮੁਰਾਦ ਹੈ ਹੰਕਾਰ ਨੂੰ ਜਿੱਤਣਾ, ਮਨ ਨੂੰ ਜਿੱਤਣ ਤੋਂ ਮੁਰਾਦ ਹੈ ਲੋਭ ਨੂੰ ਜਿੱਤਣਾ, ਮਨ ਨੂੰ ਜਿੱਤਣ ਤੋਂ ਮੁਰਾਦ ਹੈ ਵਾਸ਼ਨਾ ਨੂੰ ਜਿੱਤਣਾ। ਉਹ ਕਹਿੰਦਾ ਸੀ ਨਹੀਂ ਜਿੱਤਿਆ ਜਾ ਸਕਦਾ, ਨਾ ਸਮਾਂ ਬਰਬਾਦ ਕਰੋ, ਨਾ ਆਪਣੀ ਸ਼ਕਤੀ ਜ਼ਾਇਆ ਕਰੋ, ਜੋ ਲੋਭ ਕਰਾਂਦਾ ਹੈ ਕਰੋ, ਜੋ ਹੰਕਾਰ ਮੰਗਦਾ ਹੈ ਦਿਓ, ਜੋ ਵਾਸ਼ਨਾ ਚਾਹੁੰਦੀ ਹੈ ਕਰੋ, ਲੜੋ ਨਾ। ਲੜ ਕੇ ਆਪਣਾ ਸਮਾਂ ਨਾ ਬਰਬਾਦ ਕਰੋ, ਲੜ ਕੇ ਆਪਣੀ ਸ਼ਕਤੀ ਨਾ ਬਰਬਾਦ ਕਰੋ। ਪਰ ਭਾਰਤ ਦੇ ਰਿਸ਼ੀ ਕਹਿੰਦੇ ਰਹੇ ਨੇ, ਗੁਰਬਾਣੀ ਕਹਿੰਦੀ ਹੈ ਨਹੀਂ, ਜਿੱਤੇ ਜਾ ਸਕਦੇ ਨੇ। ਪਰ ਕਦੀ ਕਦਾਈ ਕੋਈ ਹਜ਼ਾਰਾਂ ਦੇ ਚੋਂ ਇੱਕ ਅੱਧ ਜਿੱਤਦਾ ਹੈ ਤਾਂ ਫਿਰ ਭਰੋਸਾ ਨਹੀਂ ਬਚਦਾ। 1000 ਬੂਟੇ ਲਾਈਏ ਅੰਬ ਦੇ ਤੇ ਸਿਰਫ ਇੱਕ ਨੂੰ ਫਲ ਲੱਗਣ ਤੇ ਬਾਕੀ ਸਾਰੇ ਸੁੱਕ ਸੜ ਜਾਣ, ਤਾਂ ਫਿਰ ਨਿਰਾਸ਼ਾ ਹੀ ਪੈਦਾ ਹੁੰਦੀ ਹੈ, ਪਤਾ ਨਹੀਂ ਕਿਵੇਂ ਹੋ ਗਿਆ, ਉਂਝ ਫੁੱਲ ਫਲ ਤੇ ਲੱਗਦੇ ਹੀ ਕੋਈ ਨਹੀਂ, ਨਹੀਂ ਤੇ ਲੱਗਦੇ ਤੇ 999 ਬੂਟੇ ਮੁਰਝਾ ਗਏ, ਕੁਮਲਾ ਗਏ, ਕੁਛ ਨਹੀਂ ਲੱਗੇ। ਬਹੁਤੇ ਸਤਸੰਗੀਆਂ ਨੂੰ ਵੀ ਜਦ ਦੇਖੀਦਾ ਹੈ ਵੀ ਲੱਭਿਆ ਤੇ ਇਹਨਾਂ ਨੂੰ ਵੀ ਕੱਖ ਕੁਛ ਨਹੀਂ। ਲੰਗਰ ਦੇ ਭਾਂਡੇ ਮਾਂਜਦੇ ਮਾਂਜਦੇ ਇਹਨਾਂ ਦੇ ਹੱਥ ਘਸ ਗਏ ਨੇ, ਮਾਲਾ ਫੇਰਦਿਆਂ ਫੇਰਦਿਆਂ ਉਂਗਲੀਆਂ ਘਿਸ ਗਈਆਂ ਨੇ, ਬਾਣੀ ਪੜ੍ਹਦਿਆਂ ਪੜ੍ਹਦਿਆਂ ਅੱਖਾਂ ਕਮਜ਼ੋਰ ਹੋ ਗਈਆਂ ਨੇ, ਗੁਰਦੁਆਰੇ ਜਾਂਦਿਆਂ ਜਾਂਦਿਆਂ ਬੁੱਢੇ ਹੋ ਗਏ ਨੇ, ਲੱਭਿਆ ਤੇ ਇਹਨਾਂ ਨੂੰ ਕੱਖ ਨਹੀਂ। ਤੋਂ ਨਿਰਾਸ਼ਾ, ਮਾਯੂਸੀ, ਭਈ ਨਿਰਾਸੀ ਬਹੁਤ ਦਿਨ ਲਾਗੇ। ਹਰ ਮਜ਼ਹਬ ਦੇ ਜਿਸ ਤਰ੍ਹਾਂ ਹੁੰਦਾ ਹੈ, ਸੂਫੀ ਅਮੀਰ ਖੁਸਰੋ ਇਹ ਵੀ ਸਾਫ਼ ਕਹਿ ਰਿਹਾ ਹੈ, ਉਠਤੇ ਨਹੀਂ ਹੈ ਅਬ ਤੋ ਦੁਆ ਕੇ ਲਿਏ ਵੀ ਹਾਥ। ਐ ਖੁਦਾ, ਹੁਣ ਤੇ ਪ੍ਰਾਰਥਨਾ ਕਰਨ ਨੂੰ ਵੀ ਜੀ ਨਹੀਂ ਕਰਦਾ, ਹੁਣ ਮੈਂ ਤੇਰੇ ਅੱਗੋਂ ਦੁਆ ਕਰਾਂ ਇਹ ਵੀ ਜੀ ਨਹੀਂ ਕਰਦਾ, ਇਹ ਵੀ ਮੇਰੀ ਆਤਮਾ ਨਹੀਂ ਮੰਨਦੀ। उठते नहीं है अब तो दुआ के लिए भी हाथ, इस कदर ना उम्मीद हूं परवरदिगार से। ਐ ਮੇਰੇ ਪਰਵਰਦਿਗਾਰ, ਨਾ ਉਮੀਦ ਹੋ ਗਿਆ, ਤੂੰ ਮੇਰਾ ਕੀ ਸਵਾਰਨਾ, ਕੁਛ ਵੀ ਨਹੀਂ, ਤੈਥੋਂ ਮੈਨੂੰ ਕੀ ਮਿਲਣਾ ਹੈ, ਕੁਛ ਵੀ ਨਹੀਂ। ਮੈਂ ਦੁਹਰਾ ਦਿਆਂ, ਕਦੀ ਕਦਾਈ ਕੋਈ ਮਾਂ ਬਾਪ ਤੋਂ ਨਿਰਾਸ਼ ਹੋ ਜਾਂਦਾ ਹੈ, ਕਦੀ ਕਦਾਈ ਕੋਈ ਭਰਾਵਾਂ ਤੋਂ ਨਿਰਾਸ਼ ਹੋ ਜਾਂਦਾ ਹੈ, ਕਦੀ ਕਦਾਈ ਕੋਈ ਮਿੱਤਰਾਂ ਤੋਂ ਨਿਰਾਸ਼ ਹੋ ਜਾਂਦਾ ਹੈ, ਕਦੀ ਕਦਾਈ ਕੋਈ ਪਤਨੀ ਤੋਂ ਜਾਂ ਪਤੀ ਤੋਂ ਨਿਰਾਸ਼ ਹੋ ਜਾਂਦੀ ਹੈ। ਐਸਾ ਵੀ ਦੌਰ ਆਉਂਦਾ ਹੈ, ਕਦੀ ਕਦਾਈ ਕੋਈ ਪਰਮਾਤਮਾ ਤੋਂ ਨਿਰਾਸ਼ ਹੋ ਜਾਂਦਾ ਹੈ, ਗੁਰੂ ਤੋਂ ਨਿਰਾਸ਼ ਹੋ ਜਾਂਦਾ, ਮੈਨੂੰ ਕੀ ਲੱਭਣਾ ਇੱਥੋਂ, ਮੈਂ ਤੇ ਖੱਪ ਗਿਆ, ਥੱਕ ਗਿਆ।
ਔਰ ਮੈਂ ਇਸ ਤਰ੍ਹਾਂ ਦੇ ਸਤਸੰਗੀ ਦੇਖੇ ਜੋ ਅੰਮ੍ਰਿਤ ਵੇਲੇ ਆ ਕੇ ਝੂਮ ਝੂਮ ਕੇ ਸੁਣਦੇ ਸਨ ਆਸਾ ਦੀ ਵਾਰ ਦਾ ਕੀਰਤਨ, ਹੁਣ ਗੁਰਪੁਰਬ ਵਾਲੇ ਦਿਨ ਵੀ ਨਹੀਂ ਆਉਂਦੇ। ਮੈਂ ਐਸੇ ਦੇਖੇ ਨੇ ਜੋ ਸੁੰਦਰ ਗੁਟਕੇ ਦਾ ਪੂਰਾ ਹੀ ਨਿਤਨੇਮ ਕਰ ਲੈਂਦੇ ਸਨ, ਹੁਣ ਜਪਜੀ ਸਾਹਿਬ ਵੀ ਨਹੀਂ ਪੜ੍ਹਦੇ। ਮੈਂ ਐਸੇ ਦੇਖੇ ਨੇ ਅੰਮ੍ਰਿਤ ਵੇਲੇ ਆ ਕੇ ਬੈਠਣਾ, ਕਦੀ ਨਾਗਾ ਨਹੀਂ ਪਾਣਾ, ਹੁਣ ਨਹੀਂ ਇਸ ਪਾਸੇ ਦਾ ਰੁਖ ਵੀ ਨਹੀਂ ਕਰਦੇ, ਨਿਰਾਸ਼। ਭਈ ਨਿਰਾਸੀ ਬਹੁਤ ਦਿਨ ਲਾਗੇ। ਐਸਾ ਤੇ ਹੋ ਸਕਦਾ ਕਿਸੇ ਪਹਾੜ ਨੂੰ ਖੋਦੀਏ ਸੋਨਾ ਨਾ ਮਿਲੇ, ਹੀਰੇ ਨਾ ਲੱਭਣ। ਐਸਾ ਤੇ ਹੋ ਸਕਦਾ ਹੈ ਕਿ ਕਿਸੇ ਸਾਗਰ ਦੇ ਵਿੱਚ ਗੋਤਾ ਮਾਰੀਏ ਤੇ ਮੋਤੀ ਨਾ ਮਿਲਣ, ਪਰ ਐਸਾ ਕਤਈ ਨਹੀਂ ਹੋਵੇਗਾ ਕਿ ਜੀਵਨ ਦੇ ਗਹਿਰੇ ਤਲ ਵਿੱਚ ਚਲੇ ਜਾਈਏ ਤੇ ਪ੍ਰਮਾਤਮਾ ਦਾ ਨਾਮ ਨਾ ਮਿਲੇ, ਪਰਮ ਆਨੰਦ ਨਾ ਮਿਲੇ। ਮਿਲਦਾ ਹੈ, ਆਪਣਾ ਆਪਣਾ ਵਕਤ ਲੱਗਦਾ ਹੈ, ਸਮਾਂ ਲੱਗਦਾ ਹੈ। ਕਿਧਰੇ ਜ਼ਰਾ ਜ਼ਿਆਦਾ ਗਹਿਰਾਈ 'ਚ ਜਾਣਾ ਪੈਂਦਾ ਹੈ, ਕਿਧਰੇ ਛੇਤੀ ਜੋ ਹੈ ਗੱਲ ਬਣ ਜਾਂਦੀ। ਮੈਂ ਇਸ ਤਰ੍ਹਾਂ ਵੀ ਦੇਖਿਆ ਕਈਆਂ ਦੀ ਬਹੁਤ ਛੇਤੀ ਗੱਲ ਬਣ ਗਈ ਹੈ। ਕੁਝ ਦਿਨ ਵਾਹਿਗੁਰੂ ਦਾ ਜਪ ਕੀਤਾ ਔਰ ਮੈਂ ਆਪਣੀ ਅੱਖਾਂ ਨਾਲ ਦੇਖੇ ਨੇ, ਗੱਲ ਬਣ ਗਈ। ਮੈਂ ਇਸ ਤਰ੍ਹਾਂ ਦੇ ਇੱਕ ਦੋ ਬੰਦਿਆਂ ਨੂੰ ਦੇਖ ਕੇ ਈਰਖਾ ਦੇ 'ਚ ਵੀ ਆ ਗਿਆ। ਮੈਂ ਕਿਹਾ ਹੱਦ ਹੋ ਗਈ, ਅਸੀਂ ਤਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਇੰਜ ਹੱਥ ਕਰਦੇ ਰਹੇ, ਇੰਜ ਹੱਥ ਕਰਦੇ ਰਹੇ, ਸਾਰਿਆਂ ਨੂੰ ਰਸਤਾ ਦੱਸਦੇ ਰਹੇ ਕਿ ਤੂੰ ਪਹੁੰਚ ਵੀ ਗਿਆ। ਹਾਲਾਂਕਿ ਮੈਨੂੰ ਹੀ ਕਹਿੰਦਾ ਸੀ ਕਿ ਨਹੀਂ ਜੀ, ਇਹ ਮੈਨੂੰ ਅਰਥ ਦੱਸੋ ਤੇ ਮੈਂ ਨਾਮ ਜਪਣਾ ਹੈ, ਸਾਧਨਾ ਕਰਨੀ। ਮੈਂ ਕਿਹਾ ਠੀਕ ਹੈ, ਇੰਜ ਕਰ। ਤੇ ਜਦ ਉਸ ਨੂੰ ਰੰਗਿਆ ਹੋਇਆ ਦੇਖਿਆ, ਉਹਦਾ ਸਰੂਰ ਦੇਖਿਆ, ਉਹਦੀ ਮਸਤੀ ਦੇਖੀ, ਮੈਂ ਕਿਹਾ ਮਿੱਤਰਾ ਤੈਨੂੰ ਵੇਖ ਕੇ ਮੈਨੂੰ ਧਾਰਮਿਕ ਈਰਖਾ ਪੈਦਾ ਹੋ ਗਈ ਹੈ, ਈਰਖਾ। ਔਰ ਉਸ ਦਿਨ ਮੈਨੂੰ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਆਉਂਦੀ ਹੈ। ਮੈਂ ਕਿਹਾ ਅਸੀਂ ਤੇ ਹੱਥ ਕਰਦੇ ਰਹਿ ਗਏ, ਇੰਜ ਜਾਓ ਇੰਜ ਜਾਓ, ਤੇ ਤੂੰ ਦੁਆਰ ਤੇ ਦਸਤਕ ਜਾ ਦਿੱਤੀ ਹੈ, ਤੇਰੇ ਕੋਲ ਸਰੂਰ, ਜ਼ਾਰੋ ਜ਼ਾਰ ਰੋਣ ਵੀ ਲੱਗ ਪਿਆ, ਤੇਰੇ ਕੋਲੇ ਮਸਤੀ, ਤੇਰੇ ਕੋਲੇ ਆਨੰਦ, ਤੇਰੇ ਕੋਲੇ ਖੇੜਾ, ਥੋੜੇ ਦਿਨਾਂ 'ਚ। ਬਸ ਇਤਨਾ ਹੈ, ਕੋਈ ਵਕਾਰਾਂ ਦੀ ਪਰਤ ਥੋੜੀ ਪਈ ਸੀ, ਕੋਈ ਪੱਥਰ ਥੋੜੇ ਜਿਹਾ ਪਏ ਸਨ, ਹਟਾਏ, ਅੰਦਰੋਂ ਝਰਨਾ ਫੁੱਟ ਪਿਆ, ਨਿਕਲ ਪਿਆ। ਕਿਧਰੇ ਇਹ ਮਿੱਟੀ ਰੇਤ ਬਹੁਤ ਜ਼ਿਆਦਾ ਪਈ ਹੈ, ਕਿਧਰੇ ਪੱਥਰ ਬਹੁਤ ਜ਼ਿਆਦਾ ਪਏ ਨੇ, ਹਟਾਣੇ ਪੈਣਗੇ, ਹਟਾਣੇ ਪੈਣਗੇ। ਤਾਂ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਹਰ ਔਗਣ ਇੱਕ ਬੰਧਨ ਹੈ, ਜ਼ੰਜੀਰ ਹੈ। ਜਨਮਾਂ ਜਨਮਾਂਤਰਾਂ ਤੋਂ ਮਨੁੱਖ ਔਗਣਾਂ ਦੇ ਜੀਵਨ ਦਾ ਆਦੀ ਹੋ ਚੁੱਕਿਆ ਹੈ, ਤਾਂ ਹੁਣ ਮੰਨਦਾ ਵੀ ਨਹੀਂ ਕਿ ਔਗਣ ਹਟ ਸਕਦੇ ਨੇ। ਕਹਿੰਦੇ ਨੇ ਮਿਸਰ ਦੇ ਜਦ ਕ੍ਰਾਂਤੀ ਹੋਈ ਨਾ, ਕਰਨਲ ਨਾਸਰ ਨੇ ਕਰਾਈ, ਤੇ ਸ਼ਾਹ ਫਾਰੂਕ ਨੂੰ ਨਿਕਲਣਾ ਪਿਆ ਮਿਸਰ ਚੋਂ। ਜੋ ਦੁਨੀਆ ਦੀ ਰਾਜਨੀਤੀ ਦਾ ਥੋੜਾ ਅਧਿਐਨ ਕਰਦੇ ਨੇ ਉਹਨਾਂ ਨੂੰ ਪਤਾ ਹੋਵੇਗਾ।
ਕਿੰਗਡਮ ਖਤਮ ਹੋਇਆ ਤੇ ਕਰਨਲ ਨਾਸਰ ਦੇ ਨਾਲ ਉੱਥੇ ਡੈਮੋਕ੍ਰੇਸੀ ਆਈ ਮਿਸਰ ਦੇ ਵਿੱਚ। ਤੇ ਨਾਸਰ ਨੇ ਪਹਿਲਾ ਐਲਾਨ ਇਹ ਕੀਤਾ ਕਿ ਸ਼ਾਹ ਫਾਰੂਕ ਨੇ ਗੱਦਾਰੀ ਦੇ ਦੋਸ਼ ਦੇ ਵਿੱਚ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਹੋਈ, ਉਹ ਸਾਰੇ ਆਜ਼ਾਦ ਕਰ ਦਿਓ, ਖੋਲ ਦਿਓ, ਕਿਉਂਕਿ ਉਹ ਜਮਹੂਰੀਅਤ ਲਈ ਲੜ ਰਹੇ ਸਨ ਤੇ ਸ਼ਾਹ ਫਾਰੂਕ ਨੇ ਉਹਨਾਂ ਨੂੰ ਕੈਦ ਕਰ ਦਿੱਤਾ ਸੀ। ਨਾਸਰ ਦਾ ਪਹਿਲਾ ਹੁਕਮ, ਇਹਨੂੰ ਕੱਢ ਦਿਓ, ਸਾਰਿਆਂ ਨੂੰ ਆਜ਼ਾਦ ਕਰ ਦਿਓ। ਉਹਨਾਂ ਦੀ ਬੜੀ ਮਿਹਨਤ ਸੀ ਵਿਚਾਰਿਆਂ ਨੇ, 10-20 ਸਾਲ ਤੋਂ ਜੇਲ੍ਹ ਦੇ ਸੜ ਰਹੇ ਨੇ। ਜਵਾਨੀ ਦੇ ਚੋਂ ਪਕੜੇ ਗਏ ਸਨ, ਅੱਜ ਬੁੱਢੇ ਹੋ ਚੁੱਕੇ ਸਨ ਜੇਲ੍ਹਾਂ ਦੇ ਵਿੱਚ, ਬੇੜੀਆਂ ਪੈਰਾਂ 'ਚ ਪਈਆਂ ਹੋਈਆਂ, ਹੱਥਕੜੀਆਂ ਹੱਥਾਂ 'ਚ। ਕਹਿੰਦੇ ਨੇ ਸ਼ਾਹੀ ਵਕਤ ਦੀ ਹਕੂਮਤ ਦਾ ਇਹ ਐਲਾਨ ਵੀ ਕੈਦੀ ਅਸੀਂ ਰਿਹਾ ਕਰਦੇ ਹਾਂ। ਤੇ ਜਦ ਉਹਨਾਂ ਕੈਦੀਆਂ ਨੂੰ ਆਖਿਆ ਗਿਆ, ਉਹ ਇੱਕੋ ਹੀ ਜੇਲ੍ਹ 'ਚ ਰੱਖੇ ਗਏ ਸਨ ਸਾਰੇ, ਬਈ ਅੱਜ ਤੋਂ ਤੁਸੀਂ ਰਿਹਾ। ਮੈਂ ਪੜ੍ਹ ਕੇ ਹੈਰਾਨ ਹੋਇਆ, 80% ਕੈਦੀਆਂ ਨੇ ਰਿਹਾ ਹੋਣ ਤੋਂ ਇਨਕਾਰ ਕਰ ਦਿੱਤਾ। ਕਹਿੰਦੇ ਨਹੀਂ, ਕਿੱਥੇ ਜਾਈਏ? ਕਿਸੇ ਨੂੰ 30 ਸਾਲ ਹੋ ਗਏ ਸਨ, ਕਿਸੇ ਨੂੰ 40 ਸਾਲ। ਕਈ ਤੇ ਕਹਿੰਦੇ ਸਨ ਅਸੀਂ ਆਪਣੇ ਘਰ ਦਾ ਰਸਤਾ ਹੀ ਭੁੱਲ ਗਏ, ਸਾਨੂੰ ਹੁਣ ਬੱਚਿਆਂ ਦੇ ਨਾਮ ਵੀ ਯਾਦ ਨਹੀਂ ਰਹੇ। ਕਈ ਤੇ ਕਹਿੰਦੇ ਸਨ ਪਤਾ ਨਹੀਂ ਸਾਡੇ ਮਾਂ-ਬਾਪ ਰਹੇ ਹੋਣੇ ਨੇ ਕਿ ਨਹੀਂ, ਬੁੱਢੇ ਹੋ ਚੁੱਕੇ ਸਨ, ਕਿੱਥੇ ਜਾਈਏ? ਜਵਾਨੀ 'ਚ ਪਕੜੇ ਗਏ ਸਨ, ਕਿਉਂਕਿ ਕ੍ਰਾਂਤੀਆਂ ਅਕਸਰ ਜਵਾਨਾਂ ਦੇ ਮੋਢਿਆਂ ਤੇ ਚੱਲਦੀਆਂ ਨੇ, ਬੁੱਢੇ ਹੋ ਗਏ ਸਨ। ਪਰ ਜਦੋਂ ਉਹਨਾਂ ਹੁਕਮ ਸੁਣਾਇਆ ਗਿਆ ਨਹੀਂ ਤੁਹਾਨੂੰ ਆਜ਼ਾਦ ਕਰ ਦਿੱਤਾ, ਕਹਿੰਦੇ ਕਿੱਥੇ ਜਾਈਏ, ਦੋ ਟਾਈਮ ਵਕਤ ਸੇ ਰੋਟੀ ਮਿਲ ਜਾਂਦੀ ਹੈ, ਛੱਪਰ ਹੈ ਦੇ ਥੱਲੇ ਰਾਤ ਕੱਟ ਲੈਂਦੇ ਹਾਂ, ਜ਼ਿੰਦਗੀ ਕੱਟ ਲੈਂਦੇ ਹਾਂ, ਨਿਸ਼ਚਿੰਤਤਾ ਹੈ, ਕਿੱਥੇ ਜਾਈਏ? ਉਹਨਾਂ ਨੂੰ ਜ਼ਬਰਦਸਤੀ ਕੱਢਿਆ ਜੇਲ੍ਹ ਦੇ ਚੋਂ, ਉਹਨਾਂ ਦੀ ਬੇੜੀਆਂ ਤੋੜੀਆਂ, ਉਹਨਾਂ ਦੀਆਂ ਹੱਥਕੜੀਆਂ ਤੋੜੀਆਂ ਜੋ 30-30 40-40 ਸਾਲ ਤੋਂ ਪੈਰਾਂ 'ਚ ਹੱਥਾਂ 'ਚ ਪਈਆਂ ਹੋਈਆਂ ਸਨ। ਮੈਂ ਪੜ੍ਹ ਕੇ ਦੰਗ ਰਿਹਾ, ਰਾਤ ਦੇ ਸਮੇਂ ਅੱਧੀ ਕੈਦੀ ਜੇਲ੍ਹ ਦੇ ਦਰਵਾਜ਼ੇ ਦੇ ਵਾਪਸ ਆ ਗਏ। ਅੱਧੇ ਕੈਦੀ ਕਹਿੰਦੇ ਕਿੱਥੇ ਰਾਤ ਕੱਟੀਏ, ਕਿੱਥੇ ਜਾਈਏ, ਸਾਡਾ ਕੋਈ ਆਪਣਾ ਬਾਹਰ ਹੈ ਵੀ ਕਿ ਨਹੀਂ, ਹੁਣ ਤਾਂ ਕੁਝ ਪਤਾ ਨਹੀਂ ਚੱਲਦਾ। ਅੰਦਰ ਸੁੱਖ ਹੈ, ਜੇਲ੍ਹ ਘਰ ਪ੍ਰਤੀਤ ਹੁੰਦੀ ਪਈ ਹੈ। ਜਿਸ ਦਿਨ ਜੇਲ੍ਹ ਆਪਣਾ ਘਰ ਲੱਗੇ ਤਾਂ ਜੇਲ੍ਹ ਤੋਂ ਆਜ਼ਾਦ ਹੋਣ ਦਾ ਖਿਆਲ ਵੀ ਨਹੀਂ ਰਹਿੰਦਾ। ਜਿਸ ਦਿਨ ਔਗਣਾਂ ਨਾਲ ਬੰਦਾ ਸਹਿਮਤ ਹੋ ਜਾਏ ਤਾਂ ਫਿਰ ਔਗਣਾਂ ਨੂੰ ਤੋੜਨ ਦਾ ਖਿਆਲ ਵੀ ਨਹੀਂ ਆਉਂਦਾ। ਜਿਸ ਦਿਨ ਜ਼ੰਜੀਰਾਂ ਗਹਿਣੇ ਬਣ ਜਾਣ ਤਾਂ ਇਹਨਾਂ ਨੂੰ ਤੋੜਨ ਦੀ ਫਿਰ ਹਿੰਮਤ ਵੀ ਨਹੀਂ ਪੈਂਦੀ।
ਗੁਰੂ ਦਾ ਪਹਿਲਾ ਇਹ ਕੰਮ ਹੈ ਅਗਲੇ ਨੂੰ ਅਹਿਸਾਸ ਕਰਾਉਣਾ, ਤੂੰ ਰੋਗੀ ਹੈ, ਤੂੰ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਹੈ। ਔਰ ਗੁਰੂ ਦਾ ਇਹ ਕੰਮ ਆਉਂਦਾ ਹੈ, ਤੂੰ ਪੁਰਖਾ ਜਪ, ਜਪਦਿਆਂ ਜਪਦਿਆਂ ਹਥਕੜੀਆਂ ਕੱਟ ਜਾਣਗੀਆਂ, ਬੇੜੀਆਂ ਕੱਟ ਜਾਣਗੀਆਂ, ਤੂੰ ਆਜ਼ਾਦ ਹੋ ਜਾਏਗਾ। ਔਰ ਆਜ਼ਾਦ ਹੁੰਦਿਆਂ ਤੈਨੂੰ ਪਰਮ ਆਨੰਦ ਦੀ ਪ੍ਰਾਪਤੀ ਹੋਏਗੀ, ਪਰਮ ਘਰ ਦੀ ਪ੍ਰਾਪਤੀ ਹੋਵੇਗੀ, ਤੇਰੀ ਸਾਰੀ ਭਟਕਣਾ ਮਿਟ ਜਾਏਗੀ। ਅੱਜ ਦੇ ਪਾਵਨ ਪਵਿੱਤਰ ਵਾਕ ਦੇ ਵਿੱਚ ਸਤਸੰਗ ਦਾ, ਗੁਰੂ ਦੀ ਮਹਿਮਾ ਦਾ, ਗੁਰੂ ਦੀ ਸੰਗਤ ਦਾ ਇਸ ਤਰ੍ਹਾਂ ਦਾ ਕੁਝ ਫਲ ਮੇਰੇ ਪਾਤਸ਼ਾਹ ਨੇ ਦੱਸਿਆ। ਸਿਲਸਿਲਾਵਾਰ ਆਪ ਸਰਵਨ ਕਰੋ। ਦਾਸ ਅਖਰੀ ਅਰਥ ਆਪ ਜੀ ਦੇ ਸਾਹਮਣੇ ਰੱਖੇ। ਇੱਕ ਦਫਾ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਹਾਂਜੀ,
ਟੋਡੀ ਮਹੱਲਾ ਪੰਜਵਾਂ ਘਰ ਪੰਜਵਾਂ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਦੋ ਪਦਿਆਂ ਦੇ ਵਿੱਚ ਇਸ ਖਿਆਲ ਨੂੰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਟੋਡੀ ਰਾਗ ਦੇ ਰਾਹੀਂ ਸਾਡੇ ਸਾਹਮਣੇ ਕੀਤਾ ਹੈ। ਈਸ਼ਵਰ ਇੱਕ ਹੈ, ਉਸ ਤੋਂ ਉਤਪਤੀ ਪਾਲਣਾ ਤੇ ਨਾਸ ਹੋ ਰਿਹਾ, ਉਹ ਸਤ ਸਰੂਪ ਹੈ ਔਰ ਉਹ ਗੁਰੂ ਹੈ, ਪ੍ਰਸਾਦ ਉਹ ਦਿਆਲੂ ਹੈ, ਦਇਆ ਦੀ ਮੂਰਤੀ ਹੈ। ਹਾਂਜੀ,
ਐਸੋ ਗੁਣ ਮੇਰੋ ਪ੍ਰਭ ਜੀ ਕੀਨ।
ਉਸ ਪਰਿਪੂਰਨ ਪਰਮਾਤਮਾ ਨੇ ਮੇਰਾ ਐਸਾ ਗੁਣ ਬਣਾ ਦਿੱਤਾ ਹੈ, ਮੇਰੇ ਐਸੇ ਔਗਣ ਕੱਢ ਦਿੱਤੇ ਨੇ, ਐਸੀ ਬਖਸ਼ਿਸ਼ ਕਰ ਦਿੱਤੀ ਹੈ, ਮੈਨੂੰ ਐਸਾ ਗੁਣਵਾਨ ਬਣਾ ਦਿੱਤਾ ਹੈ। ਹਾਂਜੀ,
ਪੰਚ ਦੋਖ ਅਰ ਅਹੰ ਰੋਗ ਇਹ ਤਨ ਤੇ ਸਗਲ ਦੂਰ ਕੀਨ।
ਪੰਜੇ ਪਾਪ, ਮਨੁੱਖ ਜਦ ਵੀ ਪਾਪ ਕਰਦਾ ਹੈ ਅਹੰਕਾਰ ਵਸ ਹੋ ਕੇ ਕਰਦਾ ਹੈ, ਜਦ ਵੀ ਪਾਪ ਕਰਦਾ ਹੈ ਲੋਭ ਵਸ ਹੋ ਕੇ ਕਰਦਾ ਹੈ, ਜਦ ਵੀ ਪਾਪ ਕਰਦਾ ਹੈ ਵਾਸ਼ਨਾ ਵਸ ਹੋ ਕੇ ਕਰਦਾ ਹੈ, ਜਦ ਵੀ ਪਾਪ ਕਰਦਾ ਹੈ ਕ੍ਰੋਧ ਵਸ ਹੋ ਕੇ ਕਰਦਾ ਹੈ, ਮੋਹ ਵਸ ਹੋ ਕੇ ਕਰਦਾ ਹੈ। ਕਾਰਨ ਤੇ ਇਹੀ ਹੈ। ਤੇ ਜਦ ਬੀਜ ਇਹੀ ਹੈ ਤਾਂ ਸਾਹਿਬ ਇੱਥੇ ਕਹਿ ਰਹੇ ਨੇ ਜਿਹੜੇ ਪੰਜੇ ਪਾਪ ਨੇ ਤੇ ਇਹਨਾਂ ਦਾ ਜਿਹੜਾ ਮੁਖੀ ਹੈ ਅਹੰਕਾਰ, ਇਹ ਤਨ ਚੋਂ ਸਾਰੇ ਕੱਢ ਦਿੱਤੇ। ਐਸੇ ਪ੍ਰਮਾਤਮਾ ਨੇ ਮੇਰਾ ਗੁਣ ਬਣਾਇਆ।